ਹਲਕਾ ਘਨੌਰ ਤੋਂ ਸਾਬਕਾ ਕਾਂਗਰਸੀ ਵਿਧਾਇਕ ਮਦਨ ਲਾਲ ਜਲਾਲਪੁਰ ਨੇ ਹਲਕੇ ਦੇ ਮੌਜੂਦਾ ਵਿਧਾਇਕ ਗੁਰਲਾਲ ਘਨੌਰ ਉੱਤੇ ਪੰਚਾਇਤੀ ਚੋਣਾਂ ਦੀ ਨਾਮਜ਼ਦਗੀ ਮੌਕੇ ਧੱਕੇਸ਼ਾਹੀ ਰਚਣ ਦੇ ਲਗਾਏ ਆਰੋਪ। ਕਿਹਾ, ਹਿਸਟਰੀ ਸ਼ੀਟਰਾਂ ਅਤੇ ਪੁਲਿਸ ਦੀ ਮਦਦ ਨਾਲ ਵਿਧਾਇਕ ਗੁਰਲਾਲ ਘਨੌਰ ਜਿੱਤਣਾ ਚਾਹੁੰਦੇ ਹਨ ਚੋਣਾਂ।
ਕੋਈ ਇਲੈਕਸ਼ਨ ਨਹੀਂ ਹੋ ਰਹੀ, ਪੂਰੀ ਧਾਂਦਲੀ ਆ। ਇਲੈਕਸ਼ਨ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਜੇ ਇਲੈਕਸ਼ਨ ਤਾਂ ਹੋਵੇ ਜੇ ਕਿਸੇ ਨੂੰ ਕਾਗਜ਼ ਭਰੇ ਦੇ ਜਾਣ। ਪਹਿਲਾਂ ਤਾਂ ਚੁੱਲ੍ਹਾ ਟੈਕਸ ਦਿੰਦੇ ਆ, ਪਹਿਲਾਂ ਇਹ ਨਹੀਂ ਦੱਸਿਆ ਕਦੋਂ ਰਿਜ਼ਰਵ ਹੋ ਰਹੀਆਂ, ਕਦੋਂ ਕੀ ਹੋ ਰਹੀਆਂ, ਕਿਹੜੀ ਪੰਚਾਇਤ ਕੀ ਹੈ, ਕਿਹੜੀ ਕੀ ਹੈ। ਤਿੰਨ ਚਾਰ ਦਿਨ ਦਾ ਭੰਬਲ ਭੂਸੇ ਪਾਈ ਰੱਖਿਆ, ਕੋਈ ਵੀ ਰਿਕਾਰਡ ਇਹਨਾਂ ਨੇ ਸਾਨੂੰ ਨਹੀਂ ਦਿੱਤਾ। ਫਿਰ ਐਨਓਸੀ ਨਹੀਂ ਦਈਆਂ। ਹੁਣ ਜੇ ਕਾਗਜ਼ ਭਰਨ ਦਾ ਮੌਕਾ ਹੈ, ਸਿਰਫ ਸ਼ੁੱਕਰਵਾਰ ਤੇ ਅੱਜ ਮਿਲਿਆ ਸੀ। ਸਾਡੇ ਬੰਦੇ ਸਵੇਰੇ ਛੇ ਵਜੇ, ਸੱਤ ਵਜੇ ਇੱਥੇ ਆ ਕੇ ਖੜ੍ਹ ਗਏ ਲਾਈਨਾਂ 'ਚ ਵੀ ਇਹਨਾਂ ਨੇ ਬਾਤ ਸਾਨੂੰ ਲੱਗਣ ਨਹੀਂ ਦੇਣਾ। ਅੱਠ ਵਜੇ, ਸਾਢੇ ਅੱਠ ਵਜੇ ਇਹਨਾਂ ਦਾ ਗੁਰਲਾਲ ਸਿੰਘ ਘਨੌਰ ਐਮਐਲਏ ਆਇਆ ਇੱਥੇ। ਸਾਰੇ ਪੁਲਿਸ ਨੇ ਪਹਿਲਾਂ ਐਸਐਚਓ ਲਾ ਕੇ ਜਿੰਨੇ ਬੰਦੇ ਸਾਡੇ ਬੰਦੇ ਖੜ੍ਹੇ ਸੀ, ਉਹਨਾਂ ਨੇ ਸਾਰਿਆਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ। ਧੱਕੇ ਮਾਰ ਕੇ ਬਾਹਰ ਕੱਢ ਕੇ ਇਹਨਾਂ ਨੇ ਸਾਰੇ ਬੰਦੇ ਸਕੂਲ ਵਾਲਾ ਗੇਟ ਖੋਲ੍ਹ ਕੇ ਅੰਦਰ ਵੜੇ ਗਏ। ਸਾਰੀਆਂ ਫਾਈਲਾਂ ਜਮ੍ਹਾਂ ਕਰਾ ਕੇ ਆਮ ਪਾਰਟੀ ਦੀਆਂ, ਫਿਰ ਇੱਥੋਂ ਐਮਐਲਏ ਗਿਆ। ਅੱਜ ਹੁਣ ਜਿੰਨੀਆਂ ਵੀ ਫਾਈਲਾਂ ਜਮ੍ਹਾਂ ਹੋ ਰਹੀਆਂ ਸਾਰੀਆਂ ਆਮ ਪਾਰਟੀ ਦੀਆਂ, ਸਾਡੀ ਪਾਰਟੀ ਦੀ ਜਾਂ ਕਾਂਗਰਸ ਦੀ ਲਾ ਲਓ, ਅਕਾਲੀ ਦਲ ਦੀ ਲਾ ਲਓ, ਕਿਸੇ ਦੀ ਇੱਕ ਫਾਈਲ ਜਮ੍ਹਾਂ ਨਹੀਂ ਹੋ ਰਹੀ ਅੰਦਰ। ਮੈਂ ਹੁਣ ਪੂਰਾ ਆਪਣੇ ਬੰਦਿਆਂ ਨੂੰ ਪਤਾ ਲੱਗਿਆ, ਕਹਿੰਦੇ ਇਹਨਾਂ ਕਿ ਬੰਦੇ ਬੈਠੇ ਆ ਅੰਦਰ ਟੇਬਲਾਂ ਤੇ, ਕਬਜ਼ਾ ਕਰ ਲਿਆ ਇਹਨੇ ਸਾਰੇ ਟੇਬਲਾਂ ਤੇ, ਇਹਨਾਂ ਦੇ ਨੁਮਾਇੰਦੇ ਬੈਠੇ ਆ, ਬੈਠ ਕੇ ਸਿਰਫ ਇਹਨਾਂ ਦੀਆਂ ਫਾਈਲਾਂ ਹੀ ਟਿੱਕ ਮਾਰ ਹੋ ਰਹੀਆਂ, ਬਾਕੀ ਕੋਈ ਫਾਈਲ ਭਰੀ ਨਹੀਂ ਜਾ ਰਹੀ। ਮੈਂ ਸੋਚ ਰਿਹਾ ਵੀ ਇਹ ਕਿਹੜਾ ਰਾ- ਇਹ ਰਾਜ ਆਉਣਾ ਸੀ, ਇਹ ਇਨਸਾਫ ਮਿਲਣਾ ਸੀ? ਆਮ ਲੋਕਾਂ ਦੀ ਸਰਕਾਰ ਹੈ। ਜਿਹੜੇ ਆਮ ਪਾਰਟੀ ਦੇ ਬੰਦੇ ਵੀ ਕਾਗਜ਼ ਭਰਨਾ ਚਾਹੁੰਦੇ ਆ ਬਿਨਾਂ ਐਮਐਲਏ ਤੋਂ, ਉਹਨਾਂ ਨੂੰ ਵੀ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਚਲੋ ਸਾਡੇ ਤਾਂ ਅਸੀਂ ਵਿਰੋਧੀ ਧਿਰ ਆ, ਜਿਹੜੇ ਜਿਹੜੀ ਤਰੇਹਠ ਹਜ਼ਾਰ ਵੋਟ ਪਈ ਸੀ ਆਮ ਪਾਰਟੀ ਦੀ, ਅੱਜ ਉਹ ਉਹ ਸਿਰਫ ਵੀਹ ਪੱਚੀ ਹਜ਼ਾਰ ਵੋਟ ਇਹਨਾਂ ਦੇ ਨਾਲ ਜੁੜੀ ਵੀ ਆ। ਜਿਹੜੇ ਚਾਲੀ ਹਜ਼ਾਰ ਬੰਦਿਆਂ ਨੇ ਵੋਟ ਪਾਈ ਸੀ, ਅੱਜ ਉਹਨਾਂ ਨੂੰ ਵੀ ਧੱਕੇ ਪੈ ਰਹੇ, ਉਹਨਾਂ ਨੂੰ ਵੀ ਕਾਗਜ਼ ਭਰਨ ਜੀ। ਸ਼ਿਕਾਇਤ ਕੋਈ ਸੁਣਦਾ ਹੀ ਨਹੀਂ। ਡੀਸੀ ਦੇ ਡੀਸੀ ਜ਼ਿਲ੍ਹੇ ਦੇ ਇੰਚਾਰਜ ਆ, ਇਲੈਕਸ਼ਨ ਕਮਿਸ਼ਨ ਨੂੰ ਗਏ, ਉਹ ਕਹਿੰਦੇ ਡੀਸੀ ਕੋਲ ਜਾਓ। ਇੱਕ ਐਮਪੀ, ਅਸੀਂ ਸਾਰੇ ਹਲਕਾ ਇੰਚਾਰਜ ਗਿਆਰਾਂ ਵਜੇ ਦਾ, ਸਵਾ ਗਿਆਰਾਂ ਦਾ ਟਾਈਮ ਲੈ ਕੇ ਡੀਸੀ ਨੂੰ ਮਿਲੇ ਆ, ਦੋ ਘੰਟੇ ਉਹਦੇ ਦਫ਼ਤਰ ਬੈਠੇ ਰਹੇ। ਡੀਸੀ ਸਾਹਿਬ ਸਾਨੂੰ ਮਿਲਣ ਤੱਕ ਨਹੀਂ ਆਈ। ਕੋਈ ਸੁਣਦਾ ਨਹੀਂ। ਜੇ ਕੋਈ ਫੋਨ ਕਰਦੇ ਆ, ਅਫਸਰ ਪਹਿਲਾਂ ਫੋਨ ਨਹੀਂ ਚੱਕਦੇ, ਫਿਰ ਜੇ ਜੇ ਚੱਕਦੇ ਆ, ਕਹਿੰਦੇ ਨਹੀਂ, ਅਸੀਂ ਤਾਂ ਸਰਕਾਰ ਦੇ ਪੂਤ ਆ, ਜੋ ਸਰਕਾਰ ਕਹੂਗੀ ਅਸੀਂ ਤਾਂ ਉਹ ਕਰਨਾ। ਜਦੋਂ ਅਫਸਰ ਹੀ ਕਹਿਣ ਲੱਗੇ ਸਰਕਾਰ ਦੇ ਪੂਤ ਆ, ਫਿਰ ਇਨਸਾਫ ਕਿੱਥੋਂ ਲਈਏ? ਮੈਂ ਕਹਿੰਦਾ ਜੀ ਸਾਰਾ ਸਿਸਟਮ ਇਹਨੇ ਕੈਪਚਰ ਕਰ ਲਿਆ। ਐਟ ਏ ਟਾਈਮ ਐਲਾਨ ਕਰਕੇ ਦੋ ਤਿੰਨ ਚਾਰ ਦਿਨ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿਆ ਕੀ ਹੋਣਾ। ਕਿਸੇ ਨੂੰ ਫਾਰਮੈਲਿਟੀਆਂ ਦਾ ਨਹੀਂ ਪਤਾ ਕਿਹੜੀ ਪੰਚਾਇਤ ਐਸਸੀ ਹੈ, ਕਿਹੜੀ ਬੀਸੀ ਹੈ, ਕਿਹੜੀ ਜਨਰਲ ਆ, ਕਿਹੜਾ ਵਾਰਡ ਐਸਸੀ ਹੈ, ਕਿਹੜਾ ਬੀਸੀ ਹੈ, ਕਿਹੜਾ ਜਨਰਲ ਆ, ਪੰਚਾਇਤ ਮੈਂਬਰਾਂ ਨਹੀਂ ਪਤਾ। ਫਿਰ ਵਾਰਡ ਤੋੜ ਮਰੋੜ ਤੇ ਸਾਰੇ। ਮੈਂ ਹਫਤਾ ਤਾਂ ਸਮਝਣ ਨੂੰ ਲੱਗ ਗਿਆ। ਸਿਰਫ ਸ਼ੁੱਕਰਵਾਰ ਕਾਗਜ਼ ਲਏ ਇਹਨਾਂ ਨੇ, ਇਹ ਅੱਜ ਲਏ ਆ। ਅੱਜ ਵੀ ਇਕੱਲੇ ਆਮ ਪਾਰਟੀ ਦੇ ਲੈ ਰਹੇ ਆ, ਬਾਕੀ ਕਿਸੇ ਦੇ ਨਹੀਂ ਲੈ ਰਹੇ।